ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ pendu awaaz, ਮੈਂ ਪ੍ਰੇਮਜੀਤ Singh Kalyan। ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹੇ ਮੁਕਤਸਰ ਸਾਹਿਬ ਦੇ ਵਿੱਚ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਨਾਮ ਆ ਬਾਈ ਜੀ ਆਪਣਾ?
ਮੇਰਾ ਨਾਮ ਬਾਈ ਜੀ ਮਲਕੀਤ ਸਿੰਘ ਹੈ ਜੀ।
ਅੱਛਾ ਜੀ। ਬਾਈ ਜੀ, ਜਿਹੜੀ ਤੁਹਾਡੇ ਕੋਲ ਬਰੀਡ ਰੱਖੀ ਹੈ ਇਹ ਕੁੱਤਿਆਂ ਦੀ, ਇਹ ਕਿੱਥੋਂ ਦੀ ਬਰੀਡ ਆ?
ਹਾਂਜੀ ਬਾਈ ਜੀ। ਹਾਂਜੀ। ਇਹ ਬਾਈ ਜੀ, ਇਹ ਤਾਂ ਜਿਹੜਾ ਆਪਣਾ ਆਹ ਕਤੂਰਾ ਹੈ, ਇਹ ਹੈ ਜੀ ਇੰਡੀਅਨ।
ਹਾਂਜੀ।
ਇਹਦਾ ਜਿਹੜਾ ਪਿਓ ਸੀਗਾ ਉਹ ਬਾਹਰਲਾ ਸੀਗਾ ਤੇ ਮਾਂ ਵੀ ਇਹਦੀ ਬਾਹਰਲੀ ਸੀਗੀ ਤੇ ਉਹ ਇਹ ਆਇਰਲੈਂਡ ਤੋਂ ਆਉਂਦੇ ਆ।
ਹੂੰ। ਹਾਂਜੀ। ਠੀਕ ਹੈ ਜੀ। ਅੱਛਾ ਜੀ।
ਠੀਕ ਹੈ। ਇਹ ਜਿਹੜਾ ਆ ਆਪਣਾ ਦੂਜਾ ਚਿਤਰਾ ਕੁੱਤਾ ਹੈ, ਇਹ ਆਪਣਾ ਬਾਈ ਜੀ ਹੈਗਾ ਆਸਟ੍ਰੇਲੀਅਨ ਲਾਈਨ ਦਾ।
ਹਾਂਜੀ। ਅੱਛਾ ਜੀ।
ਇਹ ਵੀ ਇਹ ਇੰਪੋਰਟ ਹੈ। ਇਹਦਾ ਜਾਣੀ ਕਿ ਕਤੂਰੇ ਦਾ ਜਨਮ ਆਪਣੇ ਦਾ ਇੱਧਰ ਦਾ ਹੈ ਤੇ ਇਹ ਇੰਪੋਰਟ ਹੈ ਜੀ।
ਠੀਕ ਹੈ ਜੀ। ਹੂੰ ਹੂੰ। ਠੀਕ ਹੈ ਜੀ।
ਹਾਂਜੀ।
ਠੀਕ ਹੈ ਬਾਈ ਜੀ। ਕੀ ਨਾਮ ਆ ਬਾਈ ਜੀ ਇਹਨਾਂ ਦੇ?
ਬਾਈ ਜੀ, ਜਿਹੜਾ ਕਤੂਰਾ ਆਪਣਾ, ਇਹਦਾ ਨਾਮ ਹੈਗਾ ਜੀ ਨੋ ਮੋਰ ਚਾਂਸ ਨੀਲਾ।
ਹੂੰ। ਠੀਕ ਹੈ ਜੀ।
ਨੀਲਾ ਇਹਦਾ ਕਲਰ ਹੈ, ਨੋ ਮੋਰ ਚਾਂਸ ਇਹਦਾ ਨਾਮ ਹੈ।
ਠੀਕ ਹੈ ਜੀ।
ਤੇ ਜਿਹੜਾ ਆਪਣਾ ਦੂਜਾ ਕੁੱਤਾ ਜੀ, ਉਹਦਾ ਨਾਮ ਆਪਣਾ ਹੈਗਾ ਸੀ ਕੇ ਰੇਂਜਰ।
ਠੀਕ ਹੈ ਜੀ।
ਚਿਤਰਾ ਇਹਦਾ ਕਲਰ ਹੈ ਜੀ।
ਠੀਕ ਹੈ ਜੀ।
ਹਾਂਜੀ।
ਬਾਈ, ਕਿੰਨੇ ਟਾਈਮ ਤੋਂ ਤੁਹਾਨੂੰ ਇਹ ਜਿਹੜਾ ਮਤਲਬ ਤੁਸੀਂ ਚੱਲੀ ਚੱਲਿਆ ਹੈ?
ਇਹ ਬਾਈ ਪਹਿਲਾਂ ਆਪਣੇ ਜਿਵੇਂ ਆਪਣੇ ਸ਼ਿਕਾਰ ਖੇਡਦੇ ਹੁੰਦੇ ਸੀ ਬਜ਼ੁਰਗ ਹਨਾ, ਬਾਪੂ ਜੀ ਰੱਖਦੇ ਹੁੰਦੇ ਸੀਗੇ, ਤੇ ਫਿਰ ਜਿਹੜੀ ਚੀਜ਼ ਘਰੇ ਹੋਵੇ ਫਿਰ ਮਗਰ ਉਸੇ ਤਰ੍ਹਾਂ ਹੀ ਜਵਾਕ ਵੀ ਹੁੰਦੇ ਆ ਹਨਾ।
ਹੂੰ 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 ਹੂੰ। ਠੀਕ ਹੈ ਜੀ। ਹੂੰ। ਹੂੰ ਹੂੰ।
ਸਾ ਮੇਰਾ ਧਿਆਨ ਵੀ ਥੋੜਾ ਜਿਹਾ ਇੱਧਰ ਹੀ ਸੀਗਾ, ਖੂਨ ਚ ਹੈਗੀਆਂ।
ਖੂਨ 'ਚ ਵੀ ਹੋ ਜਾਂਦੀ ਹੈ ਬਾਈ।
ਹਾਂ ਹਾਂ, ਜਾਣਾ ਜਾਣਾ, ਹਾਂ ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ, ਜਦੋਂ ਪਿਓ ਦਾਦੇ ਦਾ ਮਤਲਬ ਜਿਹੜਾ ਕੰਮ ਕੀਤਾ ਹੋਵੇ ਤੇ ਉਹ ਫਿਰ ਅੱਗੇ ਬੱਚਿਆਂ ਦੇ ਵੀ ਆ ਜਾਂਦਾ ਹਨਾ।
ਜੀ ਕਰਦਾ ਸੀ ਰੱਖਣ ਨੂੰ, ਵੀ ਗੱਲਾਂ ਕਰਦੇ ਵੀ ਡਰਾਉਣੀਆਂ ਚੰਗੀਆਂ ਲੱਗਦੀਆਂ ਸੀਗੀਆਂ।
ਹਾਂਜੀ ਹਾਂਜੀ। ਠੀਕ ਹੈ ਬਾਈ ਜੀ, ਠੀਕ ਹੈ।
ਤੇ ਉਹ ਫਿਰ ਬਾਪੂ ਜੀ ਰੱਖਦੇ ਕਰਕੇ ਤੇ ਮਗਰ ਅਸੀਂ ਰੱਖਣੇ ਸ਼ੁਰੂ ਕਰ ਦਿੱਤੇ।
ਹੂੰ ਹੂੰ। ਅੱਛਾ ਜੀ।
ਹਾਂਜੀ।
ਬਾਈ ਜੀ, ਜਦੋਂ ਸ਼ੁਰੂਆਤ ਤੁਹਾਡੇ ਫਾਦਰ ਸਾਹਿਬ ਨੇ ਕੀਤੀ ਜਾਂ ਇਦੋਂ ਵੀ ਪਹਿਲਾਂ ਦੀ ਚੱਲੀ ਆਉਂਦੀ ਸੀ?
ਨਹੀਂ ਜੀ, ਇਹ ਇਹ ਫਾਦਰ ਸਾਹਿਬ ਨੇ ਕੀਤੀ ਹੈ।
ਅੱਛਾ, ਫਾਦਰ ਸਾਹਿਬ ਨੇ ਕੀਤੀ।
ਹਾਂਜੀ ਹਾਂਜੀ ਹਾਂਜੀ।
ਫਿਰ ਤੁਹਾਨੂੰ ਕੋਈ ਨੁਕਤੇ ਦੱਸੇ ਵੀ ਮਤਲਬ ਵੀ ਇਹਦੇ ਪਰਵਰਿਸ਼ ਕਿਵੇਂ ਕਰਨੀ ਚਾਹੀਦੀ ਹੈ ਇਹਨਾਂ ਜਾਨਵਰਾਂ ਦੀ?
ਨੁਕਤੇ ਜੀ ਵੇਖ ਕੇ ਬਸ ਐ ਉਦੋਂ ਤਾਂ ਐ ਹੁੰਦਾ ਸੀ ਵੀ ਆਪਣੇ ਪਿੰਡ 'ਚ ਕੋਈ ਕੋਈ ਮੈਨੂੰ ਗੱਲ ਕਿਸੇ ਦੇ ਇੱਕ ਆਪਣਾ ਆਪਣਾ ਜਸਵਿੰਦਰ ਸਿੰਘ ਨੰਬਰਦਾਰ ਆ ਮੁੰਡਾ ਹਰੀ ਵਾਲੇ ਤੋਂ, ਉਹਦਾ ਉਹ- ਉਹਦੇ ਬਾਪੂ ਜੀ ਰੱਖਦੇ ਹੁੰਦੇ ਸੀ, ਜਾਂ ਬਾਪੂ ਕੋਲੇ ਕੁੱਤੀ ਸੂ ਪੈਣੀ ਜਾਂ ਉਹਨਾਂ ਕੋਲੇ ਸੂ ਪੈਣੀ, ਇਹਨਾਂ ਨੇ ਨਿੱਕੇ ਜਿਹੇ ਚੱਕ ਲਿਆਉਣੇ, ਕੋਈ ਬਾਅਦ 'ਚ ਕੋਈ ਹੋਰ ਚੱਕ ਕੇ ਲੈਣੇ, ਮਿਲਦੇ ਨਹੀਂ ਸੀਗੇ।
ਹੂੰ। ਹੂੰ। ਹੂੰ ਹੂੰ। ਹੂੰ ਹੂੰ।
ਉਹ ਤਾਂ ਅੱਖਾਂ ਵੀ ਨਹੀਂ ਉਘੜੀਆਂ ਹੁੰਦੀਆਂ ਸੀ।
ਹੂੰ।
ਤੇ ਬੇਬੇ ਹੋਰਾਂ ਨੇ ਕੀ ਕਰਨਾ, ਉਹਨੂੰ ਰੂੰ ਭਿਉਣੀ ਤੇ ਕਤੂਰੇ ਦੇ ਮੂੰਹ 'ਚ ਪਾ ਦੇਣੀ, ਕਿਉਂਕਿ ਉਹ ਜੇ ਨਿੱਪਲ ਤਾਂ ਨੱਪੀ ਨਹੀਂ ਜਾਂਦੀ ਸੀ ਉਦੋਂ।
ਹੂੰ। ਹੂੰ ਹੂੰ ਹੂੰ।
ਐਂ ਭਾਲਦੇ ਸੀ, ਐਂ ਵੇਂਹਦੇ ਵੇਂਹਦੇ ਬਸ ਉਹ ਉਹ ਤਾਂ ਹੀ ਪਤਾ ਲੱਗ ਗਿਆ ਵੀ ਐਂ ਪਰਵਰਿਸ਼ ਹੋਣੀ ਆ, ਐਂ ਹੋਣੀ ਆ।
ਹੂੰ ਹੂੰ ਹੂੰ।
ਫਿਰ ਇਹਨਾਂ ਨੂੰ ਤੋਰਨਾ ਤਾਰਨਾ, ਜਿਵੇਂ ਫਿਰ ਉਸ ਹਿਸਾਬ ਨਾਲ ਤਿਆਰੀ ਜਿਵੇਂ ਕਰਾਉਣੀ ਆ, ਐਂ ਹੌਲੀ ਹੌਲੀ ਪਤਾ ਲੱਗ ਗਿਆ ਸਾਰਾ।
ਹੂੰ ਹੂੰ। ਬਾਈ, ਇਹ ਕਿਹੜੀ ਲਾਈਨ ਦੇ ਕੁੱਤੇ ਆ ਇਹ?
ਇਹ ਬਈ ਹੈਗਾ ਆਪਣਾ ਜਿਹੜਾ ਕਤੂਰਾ ਹੈ, ਇਹ ਕੋਰ ਸਿੰਘ ਲੈਣ ਦਾ ਹੈ।
ਹੂੰ। ਹੂੰ।
ਤੇ ਜਿਹੜਾ ਆਪਣਾ ਹੈਗਾ ਆਹ ਵੱਡਾ ਕੁੱਤਾ ਸੀ ਸੀਕੇ ਰੇਂਜਰ, ਇਹ ਬਈ ਐਸ਼ ਲੈਣ ਦਾ।
ਹੂੰ। ਅੱਛਾ ਜੀ।
ਹਾਂ।
ਤੇ ਇਹਨਾਂ ਨੂੰ ਮਤਲਬ ਲਾਈਨ, ਮਤਲਬ ਕਹਿਣ ਦਾ ਭਾਵ ਵੀ ਇਹਨਾਂ ਨੂੰ ਕਹਿੰਦੇ ਕੀ ਆ ਵੀ ਮਤਲਬ ਕਿ ਗ੍ਰੇ ਹੋਣ ਵੱਜਦੇ ਆ।
ਇਹ ਇਹ ਬਈ ਗ੍ਰੇ ਹਾਊਂਡ ਕੁੱਤੇ ਵੱਜਦੇ। ਹਾਂਜੀ ਹਾਂਜੀ, ਗ੍ਰੇ ਹਾਊਂਡ ਆਂਦੇ ਇਹਨਾਂ ਨੂੰ।
ਠੀਕ ਆ ਬਾਈ ਜੀ। ਅੱਛਾ ਬਾਈ ਜੀ, ਜਿਹੜੇ ਬਾਕੀ ਆਮ ਕੁੱਤੇ ਹੁੰਦੇ ਆ ਹਨਾ, ਅ- ਆਪਣਾ ਅ, ਅੱਜ ਤੁਹਾਡੇ ਨਾਲ ਗੱਲਾਂ ਬਾਤਾਂ ਕਰਨ ਦਾ ਜਰੀਆ ਇਹੀ ਆ ਵੀ ਜਿਹੜਾ ਕੋਈ ਨਵਾਂ ਬੰਦਾ ਕੰਮ ਜਾਨਵਰ ਰੱਖਦਾ, ਕਿਉਂਕਿ ਸ਼ੌਂਕ ਮਹਿੰਗੇ ਆ, ਇਹ ਬਹੁਤ ਮਹਿੰਗੇ ਸ਼ੌਂਕ ਆ ਹਨਾ।
ਹੂੰ। ਹਾਂਜੀ। ਹਾਂਜੀ ਹਾਂ, ਬਿਲਕੁਲ ਮਹਿੰਗੇ ਹੈ ਜੀ, ਬਿਲਕੁਲ ਮਹਿੰਗੇ ਹੈ ਜੀ।
ਅ, ਮੈਂ ਵੇਖਿਆ ਬਾਈ ਜੀ ਹੋਰਾਂ ਦਾ ਏਸੀ ਦੇ ਵਿੱਚ ਬੈਠੇ ਹੋਏ ਆ ਹੁਣ। ਬਾਈ, ਕਿੱਥੋਂ ਸ਼ੁਰੂਆਤ ਤੇ ਕਿਵੇਂ ਮਤਲਬ ਹੁੰਦੀ ਆ, ਕਿਵੇਂ ਜੇ ਕਰਨੀ ਪੈਂਦੀ ਆ?
ਹਾਂਜੀ ਹਾਂਜੀ। ਸ਼ੁਰੂਆਤ ਤਾਂ ਬਈ ਪਹਿਲੀ ਗੱਲ ਜੇ ਤਾਂ ਆਪਾਂ ਮੁੱਲ ਕਤੂਰਾ ਲੈਣਾ ਕੋਈ ਮਹੀਨੇ ਸਵਾ ਮਹੀਨੇ ਦਾ, ਤੇ ਮੰਨੋ ਗੱਲ ਵੀ ਜੇ ਉਹਦਾ ਮਾਂ ਪਿਓ ਵੇਖਿਆ ਜਾਂਦਾ, ਹੁਣ ਕਤੂਰਾ ਦਸ ਹਜ਼ਾਰ ਦੇ ਮਿਲ ਜਾਂਦਾ ਹੈ, ਤੇ ਜੇ ਆਪਾਂ ਹੁਣ ਜਿਹਦਾ ਮਾਂ ਪਿਓ ਚੰਗਾ ਭੱਜਿਆ ਤੇ ਉਹ ਲੈਣਾ ਹੋਵੇ ਉਹ ਵੀ ਪੰਜਾਹ ਹਜ਼ਾਰ ਤੋਂ ਸਟਾਰਟ ਹੁੰਦਾ ਕੰਮ।
ਹੂੰ। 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 ਹੂੰ ਇਹ ਚੀਜ਼ ਤਾਂ ਸਾਰੀਆਂ ਚੀਜ਼ਾਂ 'ਚ ਹੀ ਹੋ ਗਏ, ਪਸ਼ੂ ਲੈਂਦੇ ਆਪਾਂ, ਮੱਝ ਲੈਂਦੇ ਆ, ਗਾਂ ਲੈਂਦੇ ਆ, ਹਨਾ, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਜਾਨਵਰ ਲੈਂਦੇ ਆਪਾਂ, ਹੁਣ ਤਾਂ ਲਾਈਨ ਦੇਖ ਕੇ ਲੈਂਦੇ ਆ ਹਨਾ ਤਕਰੀਬਨ।
ਹਾਂ ਹਾਂਜੀ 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 ਬਿਲਕੁਲ ਜੀ ਬਿਲਕੁਲ, ਰਿਕਾਰਡ ਦੇ ਚੈੱਕ ਕੀਤਾ ਜਾਂਦਾ, ਭਾਵੇਂ ਤੁਸੀਂ ਮੈਂਹ ਲੈ ਲਓ, ਜੇ ਤੁਸੀਂ ਇੱਕ ਬੱਚਾ ਵੀ ਕਿਸੇ ਮੈਂਹ ਦਾ ਲੈਣਾ ਹੈ ਤਾਂ ਉਹ ਪਹਿਲਾਂ ਉਹਦੀ ਮਾਂ ਪਿਓ ਦਾ ਰਿਕਾਰਡ ਵੇਖਿਆ ਜਾਂਦਾ ਕੀ ਹੈ, ਫੇਰ ਹੈ ਜੀ।
ਹੂੰ। ਹੂੰ। ਹੂੰ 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 ਬਈ ਜਦੋਂ ਕਤੂਰਾ ਤੁਸੀਂ ਦੱਸਦੇ ਆ ਵੀ ਲੈ ਆਂਦਾ ਵੀ ਅਸੀਂ ਉਹਨੂੰ ਭਿਉਂ ਕੇ ਉਹਨੂੰ ਦੁੱਧ ਪਿਆਉਂਦੇ ਰਹੇ ਆ, ਇਸ ਤੋਂ ਬਾਅਦ ਕੋਈ ਬਿਮਾਰੀਆਂ ਬਮੂਰੀਆਂ ਵੀ ਇਹਨਾਂ ਨੂੰ ਪੈਂਦੀਆਂ ਹੋਣਗੀਆਂ, ਕਿਉਂਕਿ ਬਰੀਡ ਬਾਹਰਲੀ ਆ, ਆਪਣੇ ਦਾ ਮੇਨਟੇਨ ਮੌਸਮ ਦਾ ਕਿਵੇਂ ਕਰਦੇ ਆ ਜਾਂ ਕਿਵੇਂ ਹੁੰਦਾ?
ਹਾਂਜੀ ਹਾਂਜੀ। ਪਹਿਲਾਂ ਤਾਂ ਬਾਈ ਹੈ ਨਹੀਂ ਸੀਗਾ ਕੰਮ, ਤੇ ਹੁਣ ਤਾਂ ਇਹਨਾਂ ਦੇ ਵੈਕਸੀਨ ਹੁੰਦੀ ਹੈ, ਜਦੋਂ ਛੋਟੇ ਬੱਚੇ ਦੇ ਹੁੰਦੀ ਹੈ, ਉਹ ਲੱਗਦੇ ਇੰਜੈਕਸ਼ਨ ਹੁੰਦੇ ਆ, ਰਲ ਕੇ ਦੋ ਲੱਗਦੇ ਆ, ਤੇ ਉਹਨਾਂ ਤੋਂ ਫਿਰ ਬਿਮਾਰੀਆਂ ਤੋਂ ਬਚੇ ਰਹਿੰਦੇ।
ਹੂੰ। ਹੂੰ। ਹੂੰ।
ਜੇ ਉਹ ਨਾ ਲੱਗੇ ਹੋਣ ਤਾਂ ਇਹਨਾਂ ਨੂੰ ਪ੍ਰੋਬਲਮ ਆ ਜਾਂਦੀ ਅੱਗੇ ਜਾ ਕੇ।
ਹੂੰ ਹੂੰ ਬਈ ਇੱਕ ਚੀਜ਼ ਇਹ ਵੀ ਆ ਹਨਾ, ਤੁਸੀਂ ਬਾਹਰ ਦੀ ਬਰੀਡ ਆ ਇਹ, ਜਦੋਂ ਅਹ, ਇਹਨਾਂ ਡੌਗ ਦੀਆਂ ਰੇਸਾਂ ਹੁੰਦੀਆਂ ਹਨਾ, ਰੇਸ ਕਰਵਾਉਂਦੇ ਆ ਤੁਸੀਂ, ਉਦੋਂ ਕਿਹੜੀਆਂ ਗੱਲਾਂ ਦੀ ਮੇਨ ਧਿਆਨ ਰੱਖਣਾ ਪੈਂਦਾ?
ਹਾਂਜੀ ਹਾਂਜੀ ਹਾਂਜੀ।
ਮਤਲਬ ਲਿਜਾਣ ਦਾ ਵੀ ਤਾਂ ਵੀ ਪਹਿਲੀ ਗੱਲ ਤਾਂ ਵਹੀਕਲ ਤੇ ਲੈ ਕੇ ਜਾਣੇ ਦੀ।
ਸਭ ਤੋਂ ਪਹਿਲਾਂ ਤਾਂ ਬਾਈ ਇਹ ਗੱਡੀ ਤੇ ਜਾਣੇ ਆ।
ਹੂੰ।
ਕੁੱਤਾ ਹੁਣ ਮੰਨ ਲਓ ਜੇ ਆਪਾਂ ਆਪਣੇ ਇੱਧਰ ਘੱਟ ਟੂਰਨਾਮੈਂਟ ਹੁੰਦੇ ਆ, ਲੁਧਿਆਣੇ ਸਾਈਡ, ਮੋਗੇ ਸਾਈਡ, ਜਲੰਧਰ ਸਾਈਡ ਜ਼ਿਆਦੇ ਹੁੰਦੇ ਆ ਨਾ।
ਹੂੰ ਹੂੰ
ਹੁਣ ਜੇ ਆਪਾਂ ਉਹਨੂੰ ਆਪ ਛੇ ਜਣੇ ਵਿੱਚ ਗੱਡੀ ਤੇ ਸੁੱਟ ਜਾਂਗੇ ਤਾਂ ਕੁੱਤਾ ਖੜਾ ਜਾਊਗਾ, ਦੋ ਢਾਈ ਘੰਟੇ ਲੱਗਣਗੇ ਉੱਥੇ ਜਾ ਕੇ, ਜਾਨਵਰ ਦਾ ਰਿਜ਼ਲਟ ਨਹੀਂ ਆਉਣਾ।
ਮੇਨ ਪਹਿਲੀ ਗੱਲ ਇਹ।
ਸਭ ਤੋਂ ਪਹਿਲਾਂ ਤਾਂ ਇਹਦੀ ਇਹਨੂੰ ਇਹਨੂੰ ਰੈਸਟ ਚਾਹੀਦੀ ਹੈ, ਡਿਸਟਰਬ ਨਾ ਹੋਵੇ ਰਸਤੇ ਜਾਂਦਾ ਇਹ, ਆਰਾਮ ਕਰਦਾ ਜਾਵੇ, ਪਿਆ ਰਵੇ, ਠੀਕ ਹੈ।
ਹੂੰ। ਹੂੰ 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 ਹੂੰ
ਦੂਜੀ ਗੱਲ, ਜਿਵੇਂ ਆਪਾਂ ਕੱਲ੍ਹ ਨੂੰ ਟੂਰਨਾਮੈਂਟ ਕੁੱਤਿਆਂ ਨੇ ਭੱਜਣਾ, ਅੱਜ ਸ਼ਾਮ ਦਾ ਹੀ ਇਹਨੂੰ ਖੁਰਾਕ ਪਾਣੀ ਦਾ ਵੇਖਣਾ ਪੈਂਦਾ ਵੀ ਕੀ ਦੇਣਾ ਕੀ ਨਹੀਂ ਦੇਣਾ, ਉਸ ਹਿਸਾਬ ਨਾਲ ਹੁੰਦਾ।
ਹੂੰ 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 ਹੂੰ
ਫਿਰ ਸੁਬਾਹ ਨਹੀਂ ਕੁਝ ਦੇਣਾ ਹੁੰਦਾ ਇਹਨਾਂ ਨੂੰ, ਦੇਖਿਆ ਕਿ ਖਾਲੀ ਪੇਟ ਖਾਲੀ ਪੇਟ ਹੀ ਭੱਜਣਾ, ਜੇ ਪੇਟ ਭਰਿਆ ਹੋਊਗਾ ਫਿਰ ਜਾਨਵਰ ਭੱਜ ਨਹੀਂ ਸਕਦਾ।
ਹੂੰ ਨਹੀਂ ਪੈ ਸਕਦਾ।
ਹਾਂਜੀ ਹਾਂਜੀ।
ਹੂੰ ਇਸ ਤੋਂ ਇਲਾਵਾ ਬਾਈ ਇਹਦੇ ਜਿਹੜੇ ਅਹ, ਮਤਲਬ ਖਾਣ ਪੀਣ ਆਮ ਵਾਂਗੂ ਹੀ ਆ ਜਾਂ ਕੁਝ ਵੱਖਰਾ ਹੁੰਦਾ ਇਹਨਾਂ ਦਾ?
ਫਿਰ ਬਾਈ ਜਿਵੇਂ ਤਾਂ ਹੁਣ ਗਰਮੀਆਂ ਚੱਲੀ ਜਾਂਦੀਆਂ, ਹੁਣ ਤਾਂ ਇਹਨਾਂ ਨੂੰ ਨਾਰਮਲ ਰੋਟੀ ਪਾਈ ਦੀ ਹੈ, ਕਿਉਂਕਿ ਚਿਕਨ ਚੁਕਨ ਨਾਲ ਨਾ ਸਾਹ ਤਾਂ ਇਹਨਾਂ ਦੇ ਪਹਿਲਾਂ ਨਹੀਂ ਟਿਕਦੇ ਗੇ, ਚਿਕਨ ਚੁਕਨ ਨੂੰ ਘੱਟ ਦੇਈਦਾ।
ਹੂੰ। ਹੂੰ। ਹੂੰ ਠੀਕ ਹੈ ਜੀ।
ਹਾਂਜੀ। ਤੇ ਜਦੋਂ ਸਰਦੀਆਂ ਆ ਗਈਆਂ ਤੇ ਉਦੋਂ ਵੀ ਡੇਲੀ ਚਿਕਨ ਹੁੰਦਾ, ਪਨੀਰ ਹੁੰਦਾ, ਮੱਖਣੀ ਹੁੰਦੀ ਹੈ, ਆਪੋ ਆਪਣਾ ਜਿਵੇਂ ਕਿਸੇ ਦਾ ਹਿਸਾਬ ਕਿਤਾਬ ਹੈ, ਜਿਵੇਂ ਕਿਸੇ ਦਾ ਸਿਸਟਮ ਬਣਿਆ ਉਸੇ ਹਿਸਾਬ ਨਾਲ ਅਗਲਾ ਚੱਲਦਾ ਜੀ।
ਹੂੰ। ਹੂੰ। ਹੂੰ।
ਹਾਂਜੀ
ਅੱਛਾ ਬਈ, ਮਹਿੰਗੇ ਮੁੱਲ ਦੇ ਸ਼ੌਂਕ ਹੈ ਇਹ, ਤੇ ਬਈ ਤੁਹਾਡਾ ਇਹ ਕੋਈ ਗਰੁੱਪ ਬਣਿਆ ਹੋਣਾ ਵੀ ਮਤਲਬ ਇਕੱਠੇ ਤੁਸੀਂ ਕਿਹੜੀ ਲਾਈਨ ਦੇ ਕਿੱਧਰ ਨੂੰ ਲੈ ਕੇ ਜਾਂਦੇ ਆ, ਮਤਲਬ ਜਦੋਂ ਵੀ ਕੋਈ ਟੂਰਨਾਮੈਂਟ ਵਗੈਰਾ ਹੁੰਦਾ?
ਹਾਂਜੀ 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 ਬਾਈ ਜੀ, ਹਾਂਜੀ ਹਾਂਜੀ। ਹੁਣ ਬਾਈ ਤਾਂ ਐਵੇਂ ਆਪਾਂ ਝੂਠ ਬੋਲ ਦਈਏ ਹਨਾ, ਸਾਡਾ ਵੱਡਾ ਭਰਾ ਬਲਵੰਤ ਚੁੱਪ ਕੀਤੀ, ਠੀਕ ਹੈ ਬਾਈ, ਤੇ ਡਾਕਟਰ ਜੰਗ ਬਹਾਦਰ ਸਿੱਧੂ ਕਹਿਲਗਿਰੀ, ਤੇ ਬਾਈ ਅਵਤਾਰ ਚੁੱਪ ਕੀਤੀ, ਬਾਈ ਬਲਵੰਤ ਦਾ ਭਤੀਜਾ ਰਾਜਦੀਪ ਚੁੱਪ ਕੀਤੀ, ਠੀਕ ਹੈ, ਤੇ ਆਪਣਾ ਗੋਪੀ ਸਾਈ ਦੋਗੇ, ਇਹ ਬੰਦੇ ਬਾਈ ਸਾਰੇ ਬਾਹਰ ਹੈ।
ਹੂੰ। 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 ਠੀਕ ਹੈ ਜੀ।
ਇਹ ਜਾਨਵਰ ਲੈ ਕੇ ਸਾਨੂੰ ਦਿੰਦੇ ਆ, ਬਾਈ ਬੰਤ ਲੈ ਕੇ ਦਿੰਦਾ ਸਾਨੂੰ, ਇਹ ਮੁੰਡੇ ਸਾਰੇ ਨਾਲ ਹੀ ਹੁੰਦੇ ਆ ਵੈਸੇ।
ਹੂੰ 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 ਹੂੰ
ਤੇ ਬਾਈ ਬਲਵੰਤ ਚੁੱਪ ਕੀਤੀ। ਹੁਣ ਉਹ ਜਿਹੜਾ ਜਾਨਵਰ ਆਪਣਾ ਚਿਤਰਾ ਹੈ, ਉਹ ਬਾਈ ਬਲਵੰਤ ਨੇ ਤੇ ਡਾਕਟਰ ਜੰਗ ਬਹਾਦਰ ਸਿੱਧੂ ਨੇ ਸਾਡੇ ਕੋਲ ਲੈ ਕੇ ਭੇਜਿਆ ਹੋਇਆ।
ਹੂੰ ਹੂੰ।
ਉਹਨਾਂ ਨੇ ਵਿਚਾਰਿਆਂ ਨੇ ਦੋ ਮਹੀਨੇ ਆਉਣਾ ਹੁੰਦਾ ਇੰਜੋਏ ਵਾਸਤੇ, ਇਹ ਸਾਡੇ ਕੋਲੇ ਹੁੰਦੇ ਆ, ਉਹ ਲੈ ਕੇ ਸਾਨੂੰ ਦਿੰਦੇ ਆ।
ਹੂੰ। ਹੂੰ। ਹੂੰ।
ਉੱਥੋਂ ਹੀ ਕੰਮ ਚੱਲਦਾ, ਬਾਈ ਬਲਵੰਤ ਤੋਂ ਹੀ ਕੰਮ ਚੱਲਦਾ ਸਾਡਾ।
ਹੂੰ।
ਉਹ ਜਿਵੇਂ ਆਖੂ ਅਸੀਂ ਉਵੇਂ ਕਰਦੇ।
ਹੂੰ।
ਬਈ ਇੱਕ ਚੀਜ਼ ਇਹ ਵੀ ਹੈ, ਚਲੋ ਉਹ ਉਹਨਾਂ ਦੇ ਸ਼ੌਂਕ ਦੇ ਮੁੱਲ ਆ ਹਨਾ, ਤੁਹਾਨੂੰ ਅ, ਲੈ ਕੇ ਦੇ ਕੇ ਜਾਂਦੇ ਆ, ਇਹ ਵੀ ਹਰ ਇੱਕ ਨੂੰ ਤਾਂ ਫੜਾ ਕੇ ਜਾਂਦੇ ਨਹੀਂ, ਜਿਹਨੂੰ ਬਾਰਾ ਨੌਲੇਜ ਹੈ ਇਹਦੇ ਬਾਰੇ ਹਨਾ, ਕੁੱਤਿਆਂ ਬਾਰੇ ਜਾਂ ਮਤਲਬ ਇਹਨਾਂ ਜਾਨਵਰਾਂ ਬਾਰੇ ਨੌਲੇਜ ਆ, ਉਹਨਾਂ ਨੂੰ ਦਿੱਤੇ ਜਾਂਦੇ ਆ।
ਹਾਂਜੀ। ਹਾਂਜੀ। ਬਈ ਜਿਹੜਾ ਸ਼ਿਕਾਰੀ ਬੰਦਾ ਹੁੰਦਾ ਨਾ, ਇਹ ਬੰਦਾ ਵੇਖਦਾ ਵੀ ਇਹ ਜਾਨਵਰ ਦੀ ਘਰੇ ਕਦਰ ਹੈਗੀ ਕਿ ਹੈ ਨਹੀਂ, ਭਾਵੇਂ ਰ- ਸਗਾ ਰਿਸ਼ਤੇਦਾਰ ਹੋਵੇ, ਰਿਸ਼ਤੇਦਾਰੀ 'ਚ ਜਾਨਵਰ ਨਹੀਂ ਦਿੰਦੇ ਗੇ।
ਹੂੰ। ਹੂੰ। ਹੂੰ।
ਜੇ ਬੰਦੇ ਦੀ ਪਤਾ ਲੱਗਾ ਨਾ ਵੀ ਬੰਦੇ ਨਹੀਂ ਆਪਣੇ ਜਾਨਵਰ ਰੱਖਣ ਦੇ ਲਾਇਕ, ਵੀ ਭਾਵੇਂ ਕੋਈ ਸੌ ਕਿੱਲੇ ਵਾਲਾ ਹੋਵੇ, ਇਹਨਾਂ ਨੂੰ ਜਵਾਬ ਦੇਣਾ ਉਹਨੂੰ।
ਹੂੰ। ਹੂੰ।
ਪਹਿਲਾਂ ਜਿੱਥੋਂ ਬਾਈ ਬਲਵੰਤ ਨਾਲ ਮੇਰੀ ਯਾਰੀ ਪਈ ਹੈ, ਆਪਣੇ ਫਿੱਡੇ ਕਲਾਂ ਤੋਂ ਮੁੰਡਾ ਅਹ, ਹੈਗਾ ਗੋਪੀ, ਉਹਦੀ ਅਹ, ਮਾਸੀ ਆ ਚੁੱਪ ਕੀਤੀ, ਉਹ ਉਹਨਾਂ ਕੋਲੇ ਰਹਿੰਦਾ ਸੀ।
ਅੱਛਾ ਜੀ।
ਮੈਂ ਬਾਈ ਬਲਵੰਤ ਹੋਰਾਂ ਨੂੰ ਜਮਾਂ ਨਹੀਂ ਜਾਣਦਾ ਸੀ।
ਅੱਛਾ ਜੀ। ਹੂੰ ਹੂੰ।
ਉਹਨਾਂ ਕੋਲੇ ਰਹਿੰਦਾ ਤੇ ਉਹ ਜੇ ਬਾਈ ਹੋਰੀ ਬਾਹਰੋਂ ਆਉਂਦੇ, ਉਹ ਮੁੰਡਾ ਅਹ, ਨਸ਼ਾ ਪੱਤਾ ਨਹੀਂ ਕਰਦਾ, ਗੱਡੀ ਗੁੱਡੀ ਚਲਾ ਲੈਂਦਾ ਸੀਗਾ ਇਹਨਾਂ ਦੀ ਆਉਣ ਜਾਣ ਨੂੰ ਕਿਤੇ ਵੀ ਨਾਲ ਹੀ ਘਰ ਸੀ, ਬਾਈ ਉਹਨਾਂ ਨੂੰ ਲੈ ਜਾਂਦੇ ਸੀਗੇ।
ਹੂੰ। ਹੂੰ। ਹੂੰ।
ਉਹਨੇ ਮੈਨੂੰ ਇੱਕ ਦਿਨ ਜਿਹੜਾ ਆਪਣਾ ਆਹ ਨੀਲਾ ਕਤੂਰਾ, ਇਹਦਾ ਪਿਓ ਲਿਆਂਦਾ ਸੀ ਬਾਈ ਹੋਰਾਂ ਨੇ ਬਾਹਰੋਂ, ਜੈਸੀ ਨੀਲਾ ਡੱਬਾ ਕੋਰ ਸਿੰਘ ਲੈਂਦਾ ਕੁੱਤਾ ਸੀ, ਬਹੁਤ ਚੰਗਾ ਸੀ।
ਹੂੰ। ਹੂੰ। ਅੱਛਾ ਜੀ।
ਉਹਦੀ ਫੋਟੋ ਪਾਈ, ਫੋਟੋ ਪਾਈ, ਆਂਦਾ ਆਹ ਵੇਖ ਕੁੱਤਾ, ਤੁਸੀਂ ਵੀ ਰੱਖਦੇ ਨੇ, ਆਹ ਵੀ ਕੁੱਤਾ ਕਿਵੇਂ ਹੈ।
ਹੂੰ।
ਮੈਂ ਬਾਪੂ ਨੂੰ ਵਿਖਾਈ ਫੋਟੋ, ਬਾਪੂ ਦਾ ਵੀ ਕੁੱਤਾ ਜ਼ਿਆਦਾ ਹੀ ਚੰਗਾ ਇਹ, ਤੇ ਆਂਦਾ ਇਹਨੂੰ ਆਖਣ ਫਿੱਡੇ ਵਾਲੇ ਮੁੰਡੇ ਨੂੰ ਆਪਣਾ ਕਤੂਰਾ ਲੈ ਕੇ ਦੇਊਗਾ।
ਹੂੰ। ਹੂੰ। ਹੂੰ ਹੂੰ।
ਮੈਂ ਉਹਨੂੰ ਆਖਿਆ ਐਂ ਕਰਕੇ ਯਾਰ ਵੀ ਅਹ, ਕਤੂਰਾ, ਮੈਂ ਵੀ ਕਤੂਰਾ ਲੈ ਕਤੂਰਾ ਲੈ ਕੇ ਦੇ, ਮੈਂ ਤੇਰੀ ਜਾਣ ਪਛਾਣ ਆ ਤਾਂ ਵੀ।
ਹੂੰ। ਹੂੰ ਹੂੰ।
ਉਹ ਆਂਦਾ ਯਾਰ ਕਤੂਰਾ ਦੀ ਕਿਹੜੀ ਗੱਲ ਹੈ, ਮੈਂ ਭਾਵੇਂ ਦਸ ਚੱਕ ਦਿਆਂ।
ਹੂੰ। ਹੂੰ।
ਬਾਪੂ ਆਂਦਾ ਆਖੀ ਜਾਂਦਾ ਇਹਨੂੰ ਜੇ ਪਤਾ ਲੱਗੂ ਜਦੋਂ ਕੰਮ ਮੰਗਿਆ ਉਹਨੇ ਦੇਣਾ ਨਹੀਂ।
ਹੂੰ ਹੂੰ।
ਆਂਦਾ ਯਾਰ ਤਾਂ ਗੱਲ ਹੋ ਗਈ, ਇਹ ਕਿਹੜੀ ਗੱਲ, ਮੈਂ ਕਿਹਾ ਤੈਨੂੰ ਗੁਰਪ੍ਰੀਤ ਕਤੂਰਾ ਮਿਲਣਾ ਨਹੀਂ, ਆਂਦਾ ਸਵਾਲ ਹੀ ਨਹੀਂ ਪੈਦਾ ਹੁੰਦਾ।
ਹੂੰ। ਹੂੰ।
ਉਹਨੇ ਬਾਈ ਬਲਵੰਤ ਨੂੰ ਆਖਿਆ, ਉਦੋਂ ਮੇਰੀ ਬਾਈ ਬਲਵੰਤ ਨਾਲ ਹੈਲੋ ਹਾਈ ਵੀ ਨਹੀਂ ਸੀ, ਆਪਾਂ ਜਾਣਦੇ ਹੀ ਨਹੀਂ ਸੀਗੇ।
ਠੀਕ ਹੈ ਜੀ।
ਤੇ ਉਹਨਾਂ ਦਾ ਵੀ ਐਂ ਕਰਕੇ ਕਤੂਰਾ, ਉਹਨੇ ਲਾਰਾ ਲਾਤਾ ਵਿਚਾਰੇ ਉਹ ਦਾ ਇਹਨੇ ਕਿਹੜਾ ਲੈਣਾ ਹੈ, ਉਹ ਤਾਂ ਕੋਈ ਨਹੀਂ ਤਾਂ ਦੇ ਦਿਆਂਗੇ। ਤੇ ਮੈਂ ਖੜਾ ਨਾ ਛੱਡਿਆ, ਮੈਂ ਕਿਹਾ ਦੇ।
ਹੂੰ। ਹੂੰ।
ਉਦੋਂ ਸਾਡੇ ਹੁਣ ਕੁੱਤੇ ਉੱਥੇ ਜੱਟਪੁਰੇ ਖੜਿਆ ਮੁੰਡਾ ਦੀਪਾ ਹੈ, ਬਾਈ ਦਾ ਰਿਸ਼ਤੇਦਾਰ ਹੈ, ਉੱਥੇ ਵੀ ਆਪਣੇ ਦੋ ਦੋ ਤਿੰਨ ਕੁੱਤੇ ਬਾਹਰਲੇ ਆ ਤੇ ਦੂਜੇ ਇੰਡੀਅਨ ਵੀ ਹੈਗੇ, ਚਾਰ ਪੰਜ ਕੁੱਤੇ ਜਾਨਵਰ ਉੱਥੇ ਆ।
ਹੂੰ ਹੂੰ। ਹੂੰ ਹੂੰ।
ਉੱਥੇ ਜਿਹੜੇ ਹੁਣ ਕਤੂਰੇ ਭੱਜਦੇ ਆ ਰੋਮਨ ਰੇਂਜ ਐਨ, ਤੇ ਇੱਕ ਕੁੱਤੀ ਸਾਡੀ ਮਰ ਗਈ, ਉਹ ਸੀ, ਇੱਕ ਕੁੱਤਾ ਹੋਰ ਸੀਗਾ, ਉਹ ਸੇਲ ਕਰਤਾ ਸੀ ਬਾਈ ਨੇ ਉਹ ਸੀ।
ਹੂੰ। ਹੂੰ। ਹੂੰ।
ਤੇ ਮੈਂ ਆਖਿਆ ਵੀ ਮੈਨੂੰ ਉਹਨਾਂ ਚਾਰਾਂ ਚੋਂ ਇੱਕ ਲੈ ਦੇ।
ਹੂੰ।
ਹੁਣ ਜਦੋਂ ਗੱਲ ਦੇਣ ਦੇ ਨੇੜੇ ਆ ਗਈ ਤੇ ਬਾਈ ਨੇ ਥੋੜੇ ਪੈਰ ਖਿਸਕਾ ਲਏ ਵੀ ਇਹ ਸੱਚੀ ਮੰਗਦਾ ਹੈ।
ਸੱਚੀ, ਹਾਂਜੀ। ਹੂੰ।
ਤੇ ਉਹ ਆਪਸ ਵਿੱਚ ਉਹ ਲਾਰਾ ਲਾ ਬਾਈ ਕੇ ਲਾਰਾ ਜਿਹਾ ਮਾਰਦਾ ਕਰੇ, ਚੱਲ ਕੋਈ ਨਹੀਂ ਦੇ ਦਿਆਂਗੇ। ਹੁਣ ਯਾਰ ਜਾਨਵਰ ਬਾਈ ਛੇ ਸੱਤਾਂ ਮਹੀਨੇ ਦਾ ਸਾਂਭ ਕੇ ਸਾਲ ਦਾ ਨਹੀਂ ਦਿੱਤਾ ਜਾਂਦਾ ਹੈਗਾ। ਹੁਣ ਮੈਥੋਂ ਕੋਈ ਮੰਗ ਲੈ, ਮੈਂ ਕਿਹੜਾ ਦੇ ਦੂੰਗਾ ਹਨਾ।
ਹਾਂਜੀ ਹਾਂਜੀ। ਹੂੰ ਹੂੰ ਹੂੰ।
ਬਾਕੀ ਨਾਲੇ ਬਾਈ ਨੂੰ ਕੀ ਪਤਾ ਸੀ ਵੀ ਇਹ ਬੰਦੇ ਕਿਹੋ ਜਿਹੇ ਆ।
ਹੂੰ।
ਫਿਰ ਚੱਲ ਉਹਨੇ ਜਦ ਜਦ ਕਰ ਕੁਰ ਕੇ ਮੈਨੂੰ ਕੁੱਤੀ ਦਵਾਤੀ ਇੱਕ, ਬਾਈ ਨੇ ਕੁੱਤੀ ਲਿਆ ਲਿਆਂਦੀ ਤੇ ਕਤੂਰੀ ਮੈਨੂੰ ਦੇਤੀ।
ਹੂੰ। ਹੂੰ। ਹੂੰ।
ਤੇ ਉਹ ਫਿਰ ਜਦੋਂ ਮੇਰੇ ਕੋਲੇ ਆਉਣੀ ਜਾਣੀ ਉਹਨਾਂ ਦੀ ਬਣ ਗਈ, ਉਹਨੂੰ ਪਤਾ ਲੱਗ ਗਿਆ ਵੀ ਯਾਰ ਬੰਦੇ ਜਾਨਵਰ ਸਾਂਭਣ ਵਾਲੇ ਆ।
ਹੂੰ ਹੂੰ।
ਹੂੰ ਬਾਕੀ ਆਪਣਾ ਮੋਹ ਪਿਆਰ ਪੈ ਗਿਆ, ਉਹਨਾਂ ਨੂੰ ਪਤਾ ਲੱਗ ਗਿਆ ਵੀ ਬੰਦੇ ਵਾਲ ਫੇਰ ਵਾਲੇ ਹੈ ਨਹੀਂਗੇ।
ਹੂੰ। ਹੂੰ। ਹੂੰ ਹੂੰ।
ਫਿਰ ਉਦੋਂ ਬਾਅਦ ਮੈਨੂੰ ਇਹ ਜਾਨਵਰ ਦੇਣ ਲੱਗਿਆ। ਨਹੀਂ ਤਾਂ ਬਾਈ ਇਹ ਜਾਨਵਰ ਨਾ ਭਾਵੇਂ ਕੋਈ ਸ- ਜਿੱਡਾ ਮਰਜ਼ੀ ਸਕਾ ਰਿਸ਼ਤੇਦਾਰ ਹੋਵੇ, ਸ਼ੌਂਕ ਵਾਲਾ ਬੰਦਾ ਸ਼ੌਂਕ ਵਾਲੇ ਥਾਂ ਹੀ ਚੀਜ਼ ਦੇਊਗਾ, ਹੋਰ ਕਿਤੇ ਨਹੀਂ ਦਿੰਦਾ।
ਹੂੰ। ਠੀਕ ਹੈ ਜੀ।
ਇਹ ਐਂ ਤੇਜ਼ਾਬ ਬੰਦਾ, ਆਉਣ ਜਾਣ ਨਾਲ ਜਾਣ ਪਛਾਣ ਨਾਲ ਬੰਦਾ, ਉਹ ਤੁਰੇ ਜਾਂਦੇ ਨੂੰ ਕੋਈ ਚੀਜ਼ ਨਹੀਂ ਦਿੰਦਾ ਗਾ।
ਉਹ ਜਿਵੇਂ ਤੁਹਾਡੇ ਫਾਦਰ ਸਾਹਿਬ ਨੇ ਦੱਸਿਆ ਵੀ ਮਤਲਬ ਇਹ ਤੁਹਾਨੂੰ ਕਤੂਰਾ ਨਹੀਂ ਮਿਲਣਾ, ਉਹ ਉਹਨਾਂ ਨੂੰ ਪਰਖ ਸੀ ਵੀ ਇਹਨਾਂ ਚੀਜ਼ਾਂ ਦੀ, ਤਜਰਬਾ ਸੀ ਉਹਨਾਂ ਦਾ।
ਹਾਂ, ਉਹਦਾ ਤਜਰਬਾ ਸੀ ਵੀ ਜਿੱਡਾ ਸੌਖਾ ਮੁੰਡੇ ਗੁਰਪ੍ਰੀਤ ਨੇ ਕਹਿਤਾ, ਜਿੱਡਾ ਸੌਖਾ ਮੁੰਡੇ ਗੁਰਪ੍ਰੀਤ ਨੇ ਕਹਿਤਾ ਵੀ ਮੈਂ ਤਾਂ ਹੁਣ ਲੈ ਦੇਣਾ, ਪਰ ਬਾਪੂ ਨੂੰ ਪਤਾ ਸੀ ਵੀ ਇਹ ਐਂ ਥੋੜਾ ਮਿਲ ਜੂਗਾ ਕੰਮ।
ਹੂੰ ਹੂੰ ਹੂੰ। ਹੂੰ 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 ਠੀਕ ਆ।
ਆਹ ਚੱਕਰ ਸੀਗਾ, ਐਂ ਨਹੀਂ ਸੌਖਾ ਨਹੀਂ ਮਿਲਦਾ ਗਾ ਇਹ।
ਅੱਛਾ ਬਾਈ, ਇੱਕ ਚੀਜ਼ ਅਹ, ਹੋਰ ਆ, ਤੁਸੀਂ ਕਿੰਨੇ ਕੁ ਟੂਰਨਾਮੈਂਟ ਤੇ ਜਿਹੜੇ ਪੰਜਾਬ ਦੇ ਟੂਰਨਾਮੈਂਟ ਤੇ ਜਾ ਚੁੱਕੇ ਹੋ ਪਹਿਲਾਂ?
ਅਸੀਂ ਵੀ ਟੂਰਨਾਮੈਂਟ ਤਾਂ ਬਹੁਤ ਵੇਖੇ ਆ। ਹੁਣ ਜਿਹੜੀ ਪਹਿਲਾਂ ਮੇਰੇ ਕੋਲ ਕੁੱਤੀ ਦੀ ਗੱਲ ਕੀਤੀ ਹੈ, ਉਹ ਡਰ ਗਈ ਸੀਗੀ।
ਹੂੰ। ਹੂੰ ਅੱਛਾ ਜੀ।
ਉਹਨੂੰ ਕੁੱਤਿਆਂ ਕੱਤਿਆਂ ਨਿੱਕੀ ਕਤੂਰੀ ਹੁੰਦੀ ਨੂੰ ਵੱਢ ਲਿਆ ਤੇ ਬਾਅਦ ਚੋਂ ਡਰ ਹੀ ਜ਼ਿਆਦਾ ਗਈ, ਉਹ ਭੱਜੀ ਨਹੀਂ ਕਿਸੇ ਕੁੱਤੇ ਨਾਲ।
ਹੂੰ
ਮੈਂ ਦੋ ਕੁ ਸਾਲ ਉਹਦੀ ਵੇਟ ਕੀਤੀ, ਦੋ ਢਾਈ ਸਾਲਾਂ ਦੀ ਹੋ ਗਈ ਨਾ ਭੱਜੀ ਤੇ ਫਿਰ ਮੈਂ ਉਹ ਦੇ ਦਿੱਤੀ ਕਿਸੇ ਨੂੰ, ਸੇਲ ਕਰਤੀ ਸੀ।
ਹੂੰ। ਹੂੰ
ਤੇ ਉਸ ਤੋਂ ਬਾਅਦ ਫਿਰ ਮੇਰੇ ਕੋਲ ਹੈ ਨਹੀਂ ਸੀਗਾ ਤੇ ਜਾਨਵਰ ਜਿਹੜਾ ਆਪਣਾ ਮੁੰਡਾ ਦੀਪਾ ਜੱਟਪੁਰੇ ਵਾਲਾ, ਤੇ ਉਹ ਜਦੋਂ ਜਾਂਦੇ ਟੂਰਨਾਮੈਂਟ ਤੇ ਮੈਨੂੰ ਫੋਨ ਕਰ ਦਿੰਦੇ ਸੀ, ਫਿਰ ਉੱਥੇ ਅਸੀਂ ਜਾ ਵੜਦੇ ਸੀਗੇ।
ਹੂੰ ਹੂੰ
ਐਂ ਸ਼ੌਂਕ ਨਾਲ ਫਿਰ ਬੰਦਾ ਜਾਨਵਰ ਭਾਵੇਂ ਨਾ ਹੋਵੇ। ਫਿਰ ਮੈਨੂੰ ਬਾਈ ਨੇ ਕਤੂਰਾ ਦਿੱਤਾ ਆਹ ਲਿਆ ਕੇ, ਦੋ ਕਤੂਰੇ ਬਾਈ ਨੇ ਮੰਗਾਏ ਸੀਗੇ ਮਹਾਰਾਸ਼ਟਰ ਚੋਂ, ਇਹ ਇੱਕ ਮੈਨੂੰ ਦਿੱਤਾ, ਇੱਕ ਜੱਟਪੁਰੇ ਦੀਪੇ ਕੋਲੇ।
ਹੂੰ ਹੂੰ ਹੂੰ
ਤੇ ਫਿਰ ਮੇਰਾ ਜੀ ਕਰੇ ਯਾਰ ਵੀ ਮੇਰੇ ਕੋਲੇ ਭੱਜਣ ਵਾਲਾ ਹੈ ਨਹੀਂ।
ਹੂੰ
ਹੁਣ ਬਾਈ ਹੋਰੀ ਬੰਦੇ ਪੁਰਾਣੇ ਆ, ਬੰਦੇ ਦਾ ਮੂੰਹ ਪੜ ਲੈਂਦੇ ਆ।
ਹੂੰ
ਉਹ ਫਿਰ ਮੈਨੂੰ ਇੱਕ ਦਿਨ ਆਂਹਦਾ, ਤੂੰ ਯਾਰ ਮਲਕੀਤ ਦਾ ਜਿਹੜਾ ਐਤਕੀ ਬਾਹਰੋਂ ਲਿਆਂਦਾ ਇਹ ਲੈ ਜਾ।
ਹੂੰ ਹੂੰ
ਮੈਂ ਲਿਆਂਦਾ ਇਹਨੂੰ, ਭਰਾਵਾ ਮੈਨੂੰ ਪੂਰਾ ਚਾਅ।
ਹੂੰ
ਤੇ ਲਿਆ ਕੇ ਅਸੀਂ ਪੰਜਵੇਂ ਛੇਵੇਂ ਦਿਨ ਮਲੇਰਕੋਟਲੇ ਭਜਾਤਾ, ਤੇ ਇਕੱਲੇ ਆਪਣਾ ਪੋਰਟ ਜਾਨਵਰ ਹੀ ਭੱਜਣਾ ਸੀ, ਬਾਹਰਲੇ ਭੱਜਣੇ ਸੀ ਇਕੱਲੇ।
ਹੂੰ ਹੂੰ
ਤੇ ਇਹਨੇ ਉੱਥੇ ਦੂਜਾ ਨੰਬਰ ਲਾਇਆ ਮਲੇਰਕੋਟ ਮਲੇਰਕੋਟਲੇ।
ਅੱਛਾ ਜੀ, ਦੂਜਾ ਨੰਬਰ।
ਹਾਂ, ਪਰ ਨਾ ਇਹਨੇ ਜੀ ਨਹੀਂ ਲਾਇਆ ਕੁੱਤੇ ਨੇ ਸਾਡੇ ਕੋਲੇ।
ਹੂੰ ਅੱਛਾ ਜੀ।
ਉੱਥੋਂ ਵੀ ਜਦੋਂ ਆਇਆ ਨਾ ਸੁਸਤ ਰਿਹਾ, ਤੇ ਐਤਕੀ ਹੁਣ ਜੀ ਲਾਇਆ ਇਹਨੇ।
ਹੂੰ
ਤੇ ਪੰਜ ਛੇ ਮੇਲੇ ਭੱਜਿਆ, ਪੰਜ ਕੁ ਮੇਲੇ ਭੱਜਿਆ ਹੋਊਗਾ।
ਠੀਕ ਹੈ ਜੀ। ਹੂੰ ਹੂੰ
ਇੱਕ ਇਹਨੇ ਦੂਜਾ ਲਾਤਾ ਸੀ ਕਿਤੇ। ਕਈ ਵਾਰੀ ਮੰਨੋ ਗੱਲ ਵੀ ਜਮਾਂ ਚੰਗੇ ਨਾਲ ਲੱਗ ਗਈ, ਜਿਵੇਂ ਘੋਲ ਗਏ ਅਸੀਂ ਫਾਈਨਲ ਵਾਲੇ ਨੂੰ ਹਾਰ ਗਏ, ਜਿਹੜਾ ਹਾਰ ਅਸੀਂ ਦੂਜੇ ਰਾਉਂਡ ਹੀ ਗਏ, ਜਿਹੜਾ ਫਾਈਨਲ ਲੈ ਕੇ ਗਿਆ ਜਾਨਵਰ ਉਹਨੂੰ ਹਰੇ।
ਹੂੰ ਹੂੰ ਉਹਨੂੰ ਹਰੇ।
ਇੱਕ ਇਹਦਾ ਨੋ ਕੋਰਸ ਪੈ ਗਿਆ।
ਹੂੰ ਹੂੰ
ਉਦੋਂ ਪਹਿਲਾਂ ਜਿਵੇਂ ਪਹਿਲੇ ਕੁੱਤੇ ਨਾਲ ਭੱਜਿਆ, ਉਹ ਛੱਡਣ 'ਚ ਫਰਕ ਪਿਆ, ਸਾਨੂੰ ਦੂਰੀ ਵਾਰ ਭੱਜਣਾ ਪੈ ਗਿਆ ਇਹਨੂੰ।
ਹੂੰ
ਇਹ ਦੋ ਦੋ ਰੇਸ ਦੀ ਤੀਜੀ ਰੇਸ ਹੋ ਗਈ, ਉਹਦੀ ਦੂਜੀ ਸੀਗੀ।
ਹੂੰ ਹੂੰ ਅੱਛਾ ਜੀ, ਕੋਈ ਕੱਚੇ ਥਾਂ ਦੇ ਵਿੱਚ।
ਇੱਕ ਇਹਦਾ ਪੈਰ ਪਾਟ ਗਿਆ ਸੀ ਥੱਲਿਓਂ। ਹਾਂ, ਉਹਦਾ ਰੋੜੀ ਰਾੜੀ ਕੋਈ ਲੱਗ ਗਈ।
ਹਾਂ, ਰੋੜੀ ਲੱਗ ਗਈ।
ਹਾਂ, ਤੇ ਉਹਨੂੰ ਇਹ ਪੌਣੀ ਕਬੱਡੀ ਦੇ ਫਰਕ ਨਾਲ ਹਾਰ ਗਿਆ।
ਹੂੰ
ਤੇ ਚਲੋ ਅਸੀਂ ਆਖਿਆ ਵੀ ਚੱਲ ਜਿੱਤ ਹਾਰ ਤਾਂ ਫਿਰ ਹੋਣੀ ਆ, ਹਨਾ।
ਹੂੰ
ਤੇ ਆ ਗਏ ਫਿਰ। ਫਿਰ ਉਸ ਤੋਂ ਬਾਅਦ ਵੀ ਇਹ ਇੱਕ ਦੋ ਮੇਲੇ ਭਜਾਏ, ਇਹਦਾ ਪੈਰ ਸੈੱਟ ਨਹੀਂ ਸੀ, ਤੇ ਅਸੀਂ ਫਿਰ ਵੀ ਭਜਾ ਦਿੰਦੇ ਸੀਗੇ।
ਹੂੰ ਬਈ ਜਦੋਂ ਡੋਰ ਛੱਡਦੇ ਆ ਕੁੱਤਿਆਂ ਦੀ ਹਨਾ, ਜਦੋਂ ਆਪਾਂ ਭਜਾਉਂਦੇ ਆ, ਉੱਥੇ ਵੀ ਕੁਝ ਹੋ ਜਾਂਦਾ?
ਹਾਂਜੀ। ਬਈ ਯਾਰ ਪਹਿਲਾਂ ਹਰਕਤਾਂ ਹੋ ਜਾਂਦੀਆਂ ਸੀ, ਹੁਣ ਜੇ ਕੋਈ ਕਰੂਗਾ ਤੇ ਬਈ ਆਪਣਾ ਚੱਲ ਕੈਮਰੇ ਚੱਲਦੇ ਹੁੰਦੇ ਆ ਹਨਾ, ਉਹ ਨਾਲ ਦੀ ਨਾਲ ਅਗਲਾ ਇਤਰਾਜ਼ ਲਾ ਕੇ ਹਜ਼ਾਰ ਰੁਪਈਆ ਹਜ਼ਾਰ ਰੁਪਈਆ ਲੈਂਦੇ ਆ, ਜੇ ਤੁਸੀਂ ਸਹੀ ਆ ਤੁਹਾਡਾ ਹਜ਼ਾਰ ਰੁਪਈਆ ਮੁੜ ਆਉਣਾ ਉਹ, ਤੇ ਉਹ ਦੁਬਾਰਾ ਕੈਮਰਾ ਵੇਖਿਆ ਜਾਂਦਾ।
ਹੂੰ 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 ਪਹਿਲਾਂ ਹੋਈਆਂ ਹਨਾ?
ਪਹਿਲਾਂ ਹੋ ਜਾਂਦੀਆਂ ਹੁੰਦੀਆਂ ਸੀ, ਜਿਵੇਂ ਤੁਹਾਡੇ ਪਿੰਡ ਟੂਰਨਾਮੈਂਟ ਹੁੰਦਾ ਹੁੰਦਾ ਸੀ, ਉੱਥੇ ਬਈ ਸਾਡੇ ਨਾਲ ਕਰ ਗਏ ਸੀਗੇ।
ਪਹਿਲਾਂ ਹੋ ਜਾਂਦੀਆਂ। ਹੂੰ ਹੂੰ ਹੂੰ
ਹੁਣ ਤਾਂ ਜਿਹੜਾ ਮੰਨੋ ਗੱਲ ਪਹਿਲੇ ਨੂੰ ਹਰਿਆ ਉਹ ਤੀਜੇ ਨੰਬਰ ਤੇ ਆ ਜਾਊਗਾ, ਤੇ ਜਿਹੜਾ ਦੂਜੇ ਦੂ- ਦੂਜੇ ਨੰਬਰ ਲੈ ਉਹ ਚੌਥੇ ਤੇ ਆ ਜਾਊਗਾ।
ਹੂੰ ਹੂੰ
ਉਦੋਂ ਸਾਡੀ ਕੁੱਤੀ ਜਿਹੜੀ ਤੁਹਾਨੂੰ ਬਾਪੂ ਜੀ ਨੇ ਬਾਪੂ ਜੀ ਨੇ ਰੱਖੀ ਸੀਗੀ, ਉਹ ਹਰ ਗਈ।
ਹੂੰ
ਉਦੋਂ ਭਜਾ ਕੇ ਕੱਢਣੇ ਹੁੰਦੇ ਸੀ, ਤੇ ਉਦੋਂ ਹੁਣ ਚੱਲ ਨਾ ਆਪਾਂ ਨਹੀਂ ਲੈਂਦੇ ਗੇ, ਉਹ ਜਿਹੜੇ ਬੰਦੇ ਮੇਨ ਜੇ ਹੁੰਦੇ ਸੀਗੇ ਤੇ ਉਹ ਐਵੇਂ ਆਂਦੇ ਵੀ ਆਹ ਦੂਜੇ ਤੇ ਆ, ਤੀਜੇ ਤੇ ਆ, ਚੌਥੇ ਤੇ ਆ, ਆਪਦੀ ਮਰਜ਼ੀ ਨਹੀਂ ਕਰਕੇ ਉਦੋਂ ਹਰਕਤਾਂ ਹੋ ਜਾਂਦੀਆਂ ਸੀ, ਹੁਣ ਨਹੀਂ ਹੁੰਦੀਆਂ।
ਹੂੰ। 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 ਬਾਈ ਇੱਕ ਚੀਜ਼ ਆ, ਚਲੋ ਟਾਈਮ ਦੇ ਨਾਲ ਉਹ ਚੀਜ਼ਾਂ ਹੋ ਗਈਆਂ, ਪਰ ਅੱਜ ਦੇ ਟਾਈਮ 'ਚ ਤਾਂ ਜਿਹੜਾ ਸਬਰ ਆ ਰੱਖਿਆ ਹੁੰਦਾ ਬੰਦੇ ਦਾ ਹਨਾ, ਤੇ ਜਾਂ ਮਿਹਨਤ ਦਾ ਫਲ ਹੁੰਦਾ, ਉਹ ਤਾਂ ਫਿਰ ਮਿਲਦਾ ਹੀ ਮਿਲਦਾ ਹਨਾ, ਹਨਾ ਮਿਲਦਾ ਹੀ ਮਿਲਦਾ।
ਹਾਂ ਹਾਂਜੀ, ਜਮਾਂ ਹੀ ਮਿਲਦਾ ਬਈ। ਹਾਂ, ਜੇ ਤੁਹਾਡਾ ਜਾਨਵਰ ਚੰਗਾ ਹੈ, ਤੁਹਾਨੂੰ ਕੋਈ ਹਰਾ ਨਹੀਂ ਸਕਦਾ ਗਾ।
ਹੂੰ ਹੂੰ ਠੀਕ ਆ। ਅੱਛਾ ਬਾਈ ਜੀ, ਹੁਣ ਇਸ ਟਾਈਮ ਪੂਰੇ ਪੰਜਾਬ ਦੇ ਵਿੱਚ ਆਪਾਂ ਦੇਖ ਗਏ ਤਾਂ ਕਿਹੜੇ ਵਧੀਆ ਮਤਲਬ ਡੌਗ ਹੈਗੇ ਆ ਜਿਨ੍ਹਾਂ ਦਾ ਮਤਲਬ ਤੂਤੀ ਬੋਲਦੀ ਅੱਜ ਕੱਲ੍ਹ ਪੰਜਾਬ ਦੇ ਵਿੱਚ?
ਹਾਂਜੀ ਹਾਂਜੀ। ਤੂਤੀ ਬਈ ਜਿਹੜੇ ਹੁਣ ਬਾਹਰਲੇ ਇੰਪੋਰਟ ਇੰਪੋਰਟ ਜਾਨਵਰ ਆ ਜਿਹੜੇ, ਹੂੰ ਐਤਕੀ ਗੋਡ ਗਿਫਟ ਚੰਗਾ ਭੱਜਿਆ ਤੇ ਆਪਣਾ ਚੀਫ ਚੰਗਾ ਭੱਜਿਆ, ਠੀਕ ਹੈ।
ਹੂੰ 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 ਹੂੰ
ਹੋਰ ਵੀ ਜਾਨਵਰ ਆਪਣਾ ਇੰਡੀਅਨ ਜਾਨਵਰਾਂ ਦੇ ਵਿੱਚੋਂ ਜਿਹੜੀ ਆਪਣੇ ਕੋਲੇ ਕੁੱਤੀ ਸੀ, ਤੁਹਾਨੂੰ ਮੈਂ ਗੱਲ ਕੀਤੀ ਹੈ, ਉਹਦਾ ਪਿਓ ਵਾਲੇ ਪਾਸੋਂ ਭਰਾ ਸੀਗਾ ਪਰਮਜੀਤ ਸਿੰਘ ਜੀ ਹੁੰਦਲ ਹੈ, ਤੇ ਉਹਨਾਂ ਦਾ ਕੁੱਤਾ ਉਹ ਬਲੈਕ ਬਰੋਨੋ ਸੀ ਨਾਮ ਕੁੱਤੇ ਦਾ, ਉਹ ਬਹੁਤ ਤਕੜਾ ਭੱਜਿਆ, ਦੋ ਸਾਲ ਹੋ ਗਏ ਤਕੜਾ ਭੱਜੀ ਜਾਂਦੇ ਨੂੰ।
ਹੂੰ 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 ਹੂੰ
ਹੋਰ ਵੀ ਜਾਨਵਰ ਬਹੁਤ ਹੈ ਜਿਹੜੇ ਚੰਗਾ ਭੱਜਿਆ, ਜਿਵੇਂ ਕੁੱਤੀ ਸੀ ਹੈ ਨੋ ਪ੍ਰੋਬਲਮ, ਉਹ ਵੀ ਚੰਗਾ ਭੱਜੀ ਹੈ।
ਹੂੰ
ਹੋਰ ਵੀ ਜਾਨਵਰ ਕਾਫੀ ਹੈ ਜਿਨ੍ਹਾਂ ਦੇ ਆਪਾਂ ਚਲੋ ਨਾਮ ਭੁੱਲ ਜਾਂਦੇ ਹਾਂ, ਕਾਫੀ ਜਾਨਵਰ ਚੰਗੇ ਭੱਜੇ, ਪੰਜ ਛੇ ਨਾਮੀ ਜਾਨਵਰ ਜਿਹੜੇ ਜਿੱਦੇ ਜਿੱਦੇ।
ਹੂੰ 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 ਅੱਛਾ ਬਈ, ਤੁਹਾਡੇ ਮੈਂ ਅੱਗੇ ਵੀ ਗੱਲ ਕਰਕੇ ਤੁਹਾਨੂੰ, ਜਿਹੜਾ ਤੁਹਾਡਾ ਕੋਈ ਗਰੁੱਪ ਬਣਾਇਆ ਹੋਇਆ ਵੀ ਜਿਵੇਂ ਮਤਲਬ ਦੋ ਚਾਰ ਪੰਜ ਦਸ ਬੰਦੇ ਇਕੱਠੇ ਹੋ ਕੇ ਆਪਾਂ ਵੀ ਇੱਕ ਆਪਾਂ ਡੌਗ ਜਿਹੜਾ ਫਲਾਨਾ ਲੈ ਕੇ ਜਾਣਾ ਫਲਾਣੇ ਟੂਰਨਾਮੈਂਟ ਤੇ, ਉਹਦੀ ਤਿਆਰੀ ਕਰਵਾਉਣੀ ਆ ਨਾ, ਤੇ ਉਹਦੀ ਤਿਆਰੀ ਤੇ ਬਾਈ ਕਿੰਨਾ ਕੁ ਖਰਚਾ ਲਗਭਗ ਮਤਲਬ ਮੰਨ ਗਏ ਵੀ ਆਪਾਂ ਡੌਗ ਨੂੰ ਤਿਆਰ ਕਰਨ ਵਾਸਤੇ, ਜੇ ਆਪਾਂ ਐਵਰੇਜ ਹੀ ਗੱਲ ਕਰੀਏ?
ਹਾਂਜੀ ਬਾਈ, ਹਾਂਜੀ ਹਾਂਜੀ ਹਾਂ, ਬਿਲਕੁਲ ਜੀ ਬਿਲਕੁਲ। ਜੇ ਤਾਂ ਬਾਈ ਐਵਰੇਜ ਜਦੋਂ ਮੰਨੋ ਆਪਾਂ ਤਿਆਰੀ ਕਰਾਂ, ਆਪਾਂ ਨੂੰ ਚਾਂਸ ਹੈ ਵੀ ਆਪਣਾ ਜਾਨਵਰ ਭੱਜੂਗਾ ਹਨਾ, ਚਾਰ ਤੋਂ ਪੰਜ ਸੌ ਰੁਪਈਆ ਬਾਈ ਡੇਲੀ ਖਾਈ ਜਾਂਦਾ ਉਹ, ਜੇ ਆਪਾਂ ਪ੍ਰੋਪਰ ਸਾਂਭਣਾ ਤਾਂ।
ਹੂੰ
ਜੇ ਬਾਈ ਟਾਈਮ ਪਾਸ ਕਰਨਾ ਹੈ ਜਾਂ ਨੇੜੇ ਨੇੜੇ ਭਜਾ ਲਾਂਗੇ, ਫਿਰ ਜਿਵੇਂ ਜਿਵੇਂ ਮਰਜ਼ੀ ਸਾਂਭੀ ਚੱਲੋ।
ਹੂੰ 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 ਬਾਈ ਇੱਕ ਚੀਜ਼ ਹੋਰ ਆ ਹਨਾ, ਮੈਂ ਤੁਹਾਡੇ ਨਾਲ ਗੱਲ ਕਰਦਾ ਵੀ ਇਹ ਮਹਿੰਗੇ ਸ਼ੌਂਕ ਆ ਜਿਹੜੇ ਇਹ ਹਨਾ ਹੈਗੇ ਆ, ਤੇ ਜਿਹੜੇ ਬੰਦੇ ਮਤਲਬ ਇਹ ਸ਼ੌਂਕ ਤੋਂ ਬਗੈਰ ਕੋਈ ਕੰਮ ਨਹੀਂ ਹੁੰਦਾ ਹਨਾ।
ਫਿਰ ਬਾਈ ਜਿੱਦਾਂ ਜਾਣਾ ਕੋਈ ਪੰਜ ਚਾਰ ਹਜ਼ਾਰ ਰੁਪਈਆ ਉਦੋਂ ਵੀ ਲੱਗਦਾ ਹੀ ਹੈ। ਹਾਂਜੀ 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 ਹਾਂਜੀ। ਬਿਲਕੁਲ ਨਹੀਂ ਹੁੰਦਾ ਜੀ।
ਕਈ ਵਾਰ ਕੀ ਹੁੰਦਾ ਵੀ ਬੰਦਾ ਕੋਈ ਆਪਾਂ ਰੱਖ ਲਿਆ ਸਾਂਭ ਸੰਭਾਲ ਵਾਸਤੇ, ਉੱਥੇ ਬੰਦਾ ਹੀ ਉਹ ਸਾਂਭ ਸੰਭਾਲ ਕੰਪਲੀਟ ਕਰ ਲੈਂਦਾ ਜਾਂ ਆਪ ਨੂੰ ਵੀ ਧਿਆਨ ਦੇਣਾ ਪੈਂਦਾ?
ਹਾਂਜੀ ਹਾਂਜੀ। ਨਹੀਂ ਜੀ, ਜੇ ਤੁਹਾਡੀ ਉੱਤੇ ਆਪਦੀ ਨਿਗਾਹ, ਬੰਦਾ ਜਿੱਡਾ ਮਰਜ਼ੀ ਚੰਗਾ ਰੱਖ ਲਓ, ਜੇ ਤੁਹਾਡੀ ਉੱਤੇ ਆਪਦੀ ਨਿਗਾਹ ਤਾਂ ਤੁਸੀਂ ਕਿਸੇ ਵੀ ਕਿੱਤੇ 'ਚ ਲਾ ਲਓ, ਤੁਸੀਂ ਘੋੜੀਆਂ ਲਾ ਲਓ, ਗਾਵਾਂ ਦੇ ਫਾਰਮ ਲਾ ਲਓ, ਬੱਕਰੀਆਂ ਫਾਰਮ ਲਾ ਲਓ, ਵਾਹੀ ਲਾ ਲਓ, ਹਨਾ।
ਹੂੰ ਹੂੰ
ਵੀ ਆਪਾਂ ਜ਼ਿਮੀਂਦਾਰ ਹਾਂ, ਪੇਂਡੂ ਖੇਤੀ ਨਾਲ ਜੁੜੇ ਬੰਦੇ ਆ। ਜੇ ਤੁਸੀਂ ਇਕੱਲਾ ਲੇਬਰ ਨੂੰ ਖੇਤ ਘੱਲੀ ਜਾਓਗੇ, ਤੁਹਾਨੂੰ ਉਹ ਰਿਜ਼ਲਟ ਨਹੀਂ ਹੋਣਾ ਜਿਹੜਾ ਤੁਸੀਂ ਆਪ ਲਿਆ ਸਕਦੇ ਹੋ।
ਹੂੰ ਹੂੰ ਹੂੰ
ਭਾਵੇਂ ਤੁਸੀਂ ਕੁਛ ਨਾ ਕਰੋ, ਥੋੜੀ ਨਿਗਾਹ ਹੋਵੇ ਉੱਤੇ, ਉਹ ਚੀਜ਼ ਹੈ।
ਹੂੰ ਹੂੰ ਅੱਛਾ ਜੀ।
ਹੁਣ ਜਿਵੇਂ ਹੁਣ ਮੇਰੇ ਕੋਲ ਤਾਂ ਚੱਲ ਦੋ ਹੀ ਹੈ, ਜਿਹੜਾ ਮੁੰਡਾ ਦੀਪਾ ਜੱਟਪੁਰੇ ਵਾਲਾ, ਉੱਥੇ ਪੰਜ ਛੇ ਜਾਨਵਰ ਹੈ, ਉੱਥੇ ਬੰਦੇ ਵੀ ਇੱਕ ਦੋ ਰੱਖੇ ਹੁੰਦੇ ਆ ਨਾਲ, ਪਰ ਉਹ ਮੁੰਡਾ ਡੇਲੀ ਨਾਲ ਆਪ ਜਾਂਦਾ।
ਹੂੰ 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 ਠੀਕ ਹੈ ਜੀ।
ਹੁਣ ਉੱਥੇ ਸਾਡੇ ਕੋਲੇ ਆਪਣਾ ਪਹਿਲਾਂ ਆਪਾਂ ਇੰਪੋਰਟ ਜਾਨਵਰਾਂ ਦੀ ਗੱਲ ਕੀਤੀ ਸੀ, ਹੁਣ ਉੱਥੇ ਜਿਹੜੇ ਇੰਡੀਅਨ ਜਾਨਵਰ ਹੈ ਤੇ ਉੱਥੇ ਆਪਣੇ ਕੋਲੇ ਰੋਮਨ ਰੇਂਜ ਤੇ ਐਨ ਨੀਲੀ ਬਹੁਤ ਹੀ ਵਧੀਆ ਜਾਨਵਰ ਆ, ਬਹੁਤ ਚੰਗਾ ਰਿਜ਼ਲਟ ਰਿਹਾ ਉਹਨਾਂ ਦਾ, ਬਹੁਤ ਨੰਬਰ ਵੀ ਲਾਏ ਉਹਨਾਂ ਨੇ,
ਹੂੰ ਹੂੰ। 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 ਬਈ ਇੰਡੀਆ ਲਾਈਨ ਵਾਲੇ ਵੀ ਚੰਗੇ ਦਰਾਕ।
ਬਹੁਤ ਚੰਗੇ ਬਾਈ। ਜਿਹੜਾ ਆਪਾਂ ਬਲੈਕ ਬਰੂਨੋ ਦੀ ਗੱਲ ਕੀਤੀ ਹੈ, ਉਹ ਇੰਡੀਅਨ, ਉਹਨੇ ਐਤਕੀ ਉਹਨੇ ਐਤਕੀ ਉਹਦੇ ਮਗਰ ਲਿਆ ਵੀ ਬਾਹਰਲੇ ਬਹੁਤ ਹਰਾਏ ਆ।
ਹੂੰ। ਅੱਛਾ ਜੀ।
ਹਾਂ, ਇੰਡੀਅਨ ਵੀ ਬਹੁਤ ਚੰਗੇ ਆ।
ਮਤਲਬ ਕੁੱਲ ਮਿਲਾ ਕੇ ਮੇਨ ਕੰਮ ਤਾਂ ਇਹ ਹੈ ਵੀ ਤੁਹਾਡੀ ਸਾਂਭ ਸੰਭਾਲ ਤੇ ਡਿਪੈਂਡ ਕਰਦਾ ਜਾਨਵਰ ਨੇ ਪਰਵਰਿਸ਼ ਨਾਲ।
ਜਿਹੜੀ ਤਾਂ ਯਾਰ ਇੱਕ ਤਾਂ ਲੈਣ ਚੰਗੀ ਹੋਣੀ ਚਾਹੀਦੀ ਹੈ, ਸਭ ਤੋਂ ਪਹਿਲਾ ਕੰਮ।
ਲੈਣ ਚੰਗੀ, ਹਾਂ। ਵ- ਵੱਡਾ ਕੰਮ ਤਾਂ ਇਹ ਆ ਚੰਗੀ ਲੈਣ।
ਫਿਰ ਹਾਂ, ਫਿਰ ਤੁਹਾਡੀ ਉੱਤੇ ਮਿਹਨਤ ਕਿੰਨੀ ਕੁ ਹੈ, ਆਹ ਕੁਛ ਹੈ। ਜੇ ਤੁਹਾਡੀ ਮਿਹਨਤ ਹੈ ਨਹੀਂ ਤਾਂ ਇਕੱਲੀ ਲੈਣ ਕੀ ਕਰੂਗੀ ਬਾਈ?
ਹੂੰ। ਹੂੰ।
ਉਹਨੂੰ ਖਵਾ ਖਵਾ ਕੇ ਗਧੇ ਵਰਗਾ ਬਣਾ ਦੇਣਾ, ਫਿਰ ਉਹਨੇ ਕੀ ਰਿਜ਼ਲਟ ਦੇਣਾ?
ਹੂੰ।
ਪਰਵਰਿਸ਼ ਜਿਵੇਂ ਇੱਕ ਪਲੇਅਰ ਦੀ, ਭਲਵਾਨ ਦੀ ਤਿਆਰੀ ਹੈ, ਐਂ ਹੈ।
ਅੱਛਾ ਬਾਈ, ਇਹ ਇਹ ਇਹਦੀ ਜਿਹੜੀ ਤੁਹਾਡੇ ਮਤਲਬ ਇਹ ਤਾਂ ਹੈ ਨਹੀਂ ਵੀ ਆਪਾਂ ਅਮ, ਜਾਨਵਰ ਤਿਆਰ ਕਰ ਲਿਆ ਤੇ ਉਹਨੂੰ ਇੱਕਦਮ ਹੀ ਭਜਾਉਂਦੇ ਆ, ਹਨਾ?
ਹਾਂਜੀ।
ਤੇ ਇਹਦੀ ਕੋਈ ਪ੍ਰੈਕਟਿਸ ਜਾਂ ਕਿੱਥੇ ਕਰਾਉਂਦੇ ਹੋ ਤੁਸੀਂ ਜਾਂ ਕੀ ਕਰਦੇ ਇਹਦਾ?
ਪ੍ਰੈਕਟਿਸ ਬਾਈ ਆਪਣੇ ਨਾ ਇੱਥੇ ਪਹਿਲਾਂ ਤਾਂ ਹੁਣ ਜਿਵੇਂ ਆਪਣਾ ਕੁੱਤਾ ਚੌਦਾਂ ਮਹੀਨਿਆਂ ਦਾ ਹੋ ਗਿਆ, ਹੁਣ ਜੇ ਠੰਡ ਜੀ ਆ ਜੂਗੀ, ਇਹਨੂੰ ਟਰੈਕ ਤੇ ਆਪਣਾ ਰੱਤੀ ਰੋੜੀ ਪਿੰਡ ਆਪਣੇ ਨਾਲ, ਉੱਥੇ ਮੁੰਡਾ ਗੋਰਾ ਸੇਖੋਂ ਹੈ, ਇੱਕ ਮੁੰਡਾ ਜੈਦੀਪ ਹੈ, ਉਹਨਾਂ ਕੋਲ ਵੀ ਸੋਹਣੇ ਜਾਨਵਰ ਹੈ ਤੇ ਉੱਥੇ ਗਰਾਊਂਡ ਬਹੁਤ ਵਧੀਆ ਬਣਿਆ।
ਹੂੰ। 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 ਹੂੰ।
ਉਹ ਵਿਚਾਰੇ ਬਹੁਤ ਚੰਗੇ ਆ ਮੁੰਡੇ, ਉਹ ਆਪਣੇ ਨਾਲ ਲੱਗਦੇ ਆ, ਉਹ ਆਪ ਹੀ ਟਰੈਕ ਲਾਉਂਦੇ।
ਠੀਕ ਹੈ ਜੀ। ਹੂੰ। ਹੂੰ।
ਸਾਨੂੰ ਅੱਜ ਤੱਕ ਉਹਨਾਂ ਨੇ ਕਦੇ ਐਂ ਵੀ ਨਹੀਂ ਆਖਿਆ ਵੀ ਸਾਡਾ ਟਰੈਕ ਪਟਾ ਕੇ ਜਾਓ, ਆਪੇ ਲਾਉਂਦੇ ਆ।
ਹੂੰ।
ਅਸੀਂ ਤਾਂ ਜਾ ਵੜਦੇ ਆ, ਟੂਰਨਾਮੈਂਟ ਨੂੰ ਭਜਾ ਕੇ ਮੁੜ ਆਉਂਦੇ ਆ। ਉਹ ਮੁੰਡੇ ਬਹੁਤ ਚੰਗੇ ਆ ਯਾਰ, ਅਸੀਂ ਅਸੀਂ ਉੱਥੇ ਤਿਆਰੀ ਲਵਾ ਲੈਂਦੇ ਹਾਂ।
ਹੂੰ। ਉੱਥੇ ਤਿਆਰੀ ਕਰਾਉਂਦੇ ਲਿਆ ਕੇ। ਅੱਛਾ ਬਾਈ, ਇੱਕ ਚੀਜ਼ ਹੋਰ ਆ ਹਨਾ, ਜਦੋਂ ਇਹ ਬੱਚਾ ਮਤਲਬ ਜਿਵੇਂ ਤੁਸੀਂ ਗੱਲ ਕੀਤੀ ਸ਼ੁਰੂ ਤੋਂ ਲੈ ਕੇ ਵੀ ਬੱਚਾ ਮਹਿੰਗੇ ਜਾਂ ਚੰਗੇ ਬਰੀਡ ਆ, ਉਹਨਾਂ ਨੂੰ ਕਿ ਨਹੀਂ ਉਹ ਕਿਤੇ ਹੋਰ ਵਿਕ ਜਾਂਦੇ ਆ, ਲਿਆਉਣਾ ਪੈਂਦਾ ਆਪਾਂ, ਕਿ ਕਿੰਨੇ ਕੁ ਉਮਰ ਦਾ ਹੋ ਕੇ ਇਹਨੂੰ ਤਿਆਰ ਹੋ ਜਾਂਦਾ ਜਾਂ ਆਪਣੇ ਯੋਗ ਹੋ ਜਾਂਦਾ ਵੀ ਮਤਲਬ ਰੇਸ ਆਪਾਂ ਕਰਵਾ ਸਕਦੇ ਇਹਨਾਂ ਦੇ ਜਾਨਵਰਾਂ ਦੀ?
ਹੂੰ। ਹਾਂਜੀ ਹਾਂਜੀ। ਇਹ ਬਾਈ ਜਿਹੜੀ ਤਾਂ ਫੀਮੇਲ ਹੈ, ਇਹ ਤਾਂ ਤੇਰਾਂ ਚੌਦਾਂ ਮਹੀਨਿਆਂ ਦੀ ਦਸ ਰਿਜ਼ਲਟ ਦੇਣ ਲੱਗ ਪੈਂਦੀ ਹੈ।
ਹੂੰ। ਤੇਰਾਂ ਚੌਦਾਂ ਮਹੀਨੇ ਦਾ ਰਿਜ਼ਲਟ ਦੇਣ ਲੱਗ ਪੈਂਦਾ।
ਹਾਂ, ਚੌਦਾਂ ਕੁ ਮਹੀਨਿਆਂ ਦੀ, ਪੰਦਰਾਂ ਦੀ ਨਾ ਇਹ ਦੱਸ ਦਿੰਦੀ ਆ ਵੀ ਕਿੰਨਾ ਕੁ ਭੱਜੂਗੀ।
ਹੂੰ।
ਜਿਹੜਾ ਕੁੱਤਾ ਕਈ ਸਤਾਰਾਂ ਅਠਾਰਾਂ ਮਹੀਨਿਆਂ ਦਾ ਹੋ ਗਿਆ, ਕਈ ਦੋ ਸਾਲਾਂ ਤੋਂ ਪਾਰ ਹੋ ਗਏ ਰਿਜ਼ਲਟ ਦਾ। ਕੁੱਤੇ ਦਾ ਥੋੜ੍ਹਾ ਲੇਟ ਆਉਂਦਾ ਫੀਮੇਲ ਨਾਲੋਂ, ਮੇਲ ਦਾ ਨਾ, ਹਾਂ ਮੇਲ ਦਾ ਫੀਮੇਲ ਨਾਲੋਂ ਲੇਟ ਆਉਂਦਾ ਥੋੜ੍ਹਾ ਜਿਹਾ।
ਇਹ ਕੁੱਤੇ ਦਾ? ਹਾਂ। ਹੂੰ। ਅੱਛਾ ਜੀ।
ਹਾਂਜੀ
ਤੇ ਪਰ ਮੇਲ ਦਾ ਰਿਜ਼ਲਟ ਜਿਹੜਾ ਲੰਮਾ ਟਾਈਮ ਹੀ ਚੱਲਦਾ ਹੋਵੇ ਕੁੱਤੀ ਤੋਂ, ਤਾਂ ਇਹ ਵੀ ਹੁੰਦਾ ਚਲੋ ਕੋਈ ਚੰਗੀ ਨਸਲ ਦਾ ਆਪਾਂ ਸੂਏ ਪਾ ਲੈਂਦੇ ਆ, ਫਿਰ ਉਹ ਤੇ ਅਸਰ ਤਾਂ ਪੈਂਦਾ ਹੋਊਗਾ ਬਾਈ ਜਾਨਵਰ।
ਬਾਈ, ਕੁੱਤੀ ਤਾਂ ਐਂ ਯਾਰ, ਕੁੱਤੀਆਂ ਤਾਂ ਜ਼ਿਆਦਾਤਰ ਨਾ ਵੈਸੇ ਵਿਰਲ, ਜੇ ਆਪਾਂ ਦੋ ਸੌ ਜਾਨਵਰ ਹੈ ਤੇ ਵਿੱਚੋਂ ਦੋ ਚਾਰ ਕੁੱਤੀਆਂ ਚੰਗੀਆਂ ਭੱਜਣਗੀਆਂ, ਮਰਦ ਮਰਦ ਹੀ ਹੁੰਦਾ ਹੈ, ਇਹ ਚੀਜ਼ ਦਾ ਪਾੜਾ ਹੁੰਦਾ ਹੀ ਹੈ।
ਹੂੰ। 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 ਹਾਂ। ਹੂੰ ਹੂੰ
ਕੋਈ ਐ ਨਹੀਂ ਵੀ ਸਾਰੀਆਂ ਨਹੀਂ, ਪਰ ਕੁੱਤੀਆਂ ਘੱਟ, ਕੁੱਤਿਆਂ ਦੇ ਮੁਕਾਬਲੇ ਘੱਟ ਜਾਂਦੀਆਂ।
ਹੂੰ। ਹੂੰ। ਠੀਕ ਆ ਬਾਈ ਜੀ। ਇਸ ਤੋਂ ਇਲਾਵਾ ਬਾਈ ਤੁਸੀਂ ਐਵਰੇਜ ਹੋਣ ਵਾਲੇ ਟੂਰਨਾਮੈਂਟ ਦਾ ਜਿਹੜਾ ਅਗਾਂਹ ਸੀਜ਼ਨ ਆਊਗਾ, ਕਿਵੇਂ ਤਿਆਰੀ ਦੇਖਦੇ ਹੋ?
ਹਾਂਜੀ।
ਕ- ਕਰਾਈ ਹੋਈ ਹੈ ਜਾਨਵਰਾਂ ਦੀ ਤਿਆਰੀ?
ਨਹੀਂ ਬਾਈ, ਹੁਣ ਹਜੇ ਗਰਮੀ ਹੈ।
ਹੂੰ।
ਹੂੰ, ਹੁਣ ਜਿਹੜਾ ਤਾਂ ਇਹ ਆਪਣਾ ਬਾਹਰਲਾ ਕੁੱਤਾ ਹੈ, ਇਹ ਤਾਂ ਨਵੰਬਰ 'ਚ ਜਾ ਕੇ ਸਟਾਰਟ ਹੋਣੇ ਨੇ ਟੂਰਨਾਮੈਂਟ ਤਾਂ।
ਹੂੰ। ਹੂੰ।
ਇਹਨੂੰ ਮੈਕਸ ਮੈਕਸ ਆਉਂਦੇ ਆ, ਮੈਕਸ ਮੇਲੇ ਵਿੱਚ ਜਿੱਥੇ ਇੰਡੀਅਨ ਤੇ ਬਾਹਰਲੇ ਰਲ ਕੇ ਭੱਜ ਸਕਦੇ ਆ।
ਹੂੰ। ਹੂੰ। ਹੂੰ।
ਇਹ ਤਾਂ ਹਜੇ ਮੈਂ ਤਾਂ ਤਿਆਰੀ ਨਹੀਂ ਕਰਵਾ ਰਿਹਾ ਕਿ ਗਰਮੀ ਜ਼ਿਆਦਾ ਮੰਨਦੇ ਆ ਇਹ।
ਹੂੰ ਹੂੰ
ਹੁਣ ਤੇਰੇ ਸਾਹਮਣੇ ਜੇ ਏਸੀ ਚੋਂ ਬਾਹਰ ਕੱਢੀ ਤਾਂ ਮੂੰਹ ਟੱਟ ਲੈਂਦੇ।
ਹੂੰ ਹੂੰ ਹੂੰ
ਇਹ ਕਤੂਰਾ ਹੈ, ਇਹਦੀ ਉਮਰ ਨਿਆਣੀ ਹੈ, ਇਹ ਮਗਰਲੇ ਮੇਲੇ ਜਾ ਕੇ ਭੱਜੂਗਾ ਫਰਵਰੀ ਫਰਵਰੀ ਵਾਲੇ।
ਬਈ ਕਿੰਨੇ ਉਮਰ ਦਾ ਇਹ?
ਇਹ ਚੌਦਾਂ ਮਹੀਨਿਆਂ ਦਾ ਬਈ।
ਚੰਗੀ ਲਾਈਨ ਦੇ ਜਿਹੜੇ ਉਹ ਮਤਲਬ ਜਾਨਵਰ ਹੈਗੇ ਆ।
ਹਾਂਜੀ ਹਾਂਜੀ, ਹਾਂ, ਇਹਦੇ ਪਿਓ ਦਾ ਰਿਜ਼ਲਟ ਬਹੁਤ ਤਗੜਾ ਹੈ।
ਹਾਂ ਹਾਂ, ਰਿਜ਼ਲਟਾਂ ਦਾ ਸਿਰ ਤੇ ਜਾਂਗਾ ਬੱਚੇ।
ਹਾਂ, ਆਪਣੇ ਨਾ ਚਾਰ ਪੰਜ ਕੁੱ- ਤਿੰਨ ਕੁੱਤੀਆਂ ਮਲਵਾਈਆਂ ਸੀਗੀਆਂ।
ਹੂੰ ਹੂੰ
ਇੱਕ ਮੁੰਡਾ ਤਖਤ ਮਲਾਣੇ ਤੋਂ ਸ਼ਰਨ- ਸ਼ਰਨਦੀਪ, ਉਹਨੇ ਕੁੱਤੀ ਮਿਲਾ ਕੇ ਲਿਆਂਦੀ ਸੀ।
ਹੂੰ।
ਉਹ- ਉਹਨਾਂ ਉਹਨਾਂ ਦੇ ਬੱਚੇ ਬਹੁਤ ਤਗੜੇ ਭੱਜੇ ਆ।
ਅੱਛਾ ਬਈ, ਇਸ ਤੋਂ ਇਲਾਵਾ ਜਦੋਂ ਆਪਾਂ ਕੁੱਤੇ ਦੀ ਮੀਟਿੰਗ ਕਰਵਾਉਂਦੇ ਆ ਹਨਾ, ਉਹ ਉਹਨਾਂ ਨਾਲ ਕੀ ਤੁਹਾਡਾ ਕੰਪਰੋਮਾਈਜ਼ ਹੁੰਦਾ?
ਹਾਂਜੀ।
ਪੈਸੇ ਦਾ ਹੁੰਦਾ ਜਾਂ ਕੋਈ ਮਤਲਬ ਜਾਨਵਰ ਦਾ ਲੈਣ ਦੇਣ ਹੁੰਦਾ, ਕੀ ਹੁੰਦਾ?
ਬਈ ਜਾਂ ਤਾਂ ਕਿਸੇ ਨਾਲ ਮਿੱਤਰਤਾ ਤੋਂ ਕੁਛ ਵੀ ਨਹੀਂ ਲੈਂਦਾ ਗਾ, ਜਾਂ ਕਿਸੇ ਫੀਸ ਰੱਖੀ ਹੁੰਦੀ ਕਿਸੇ ਦੀ ਇਕੱਤੀ ਹਜ਼ਾਰ, ਕਿਸੇ ਦੀ ਇੱਕੀ ਹਜ਼ਾਰ, ਕਿਸੇ ਦੀ ਇਕਵੰਜਾ ਹਜ਼ਾਰ ਹੈ।
ਹੂੰ। ਇਹ ਵੱਡੇ ਸ਼ੌਂਕਾਂ 'ਚ ਬਈ ਮੁੱਲ ਫਿਰ ਲਿਹਾਜ਼ਾਂ ਵੀ ਬਹੁਤ ਵੱਡੀਆਂ ਪੈ ਜਾਂਦੀਆਂ ਹਨਾ।
ਲਿਹਾਜ਼ਾਂ ਵੀ ਬਈ ਪੈ ਹੀ ਜਾਂਦੀਆਂ ਨੇ।
ਹੂੰ ਹੂੰ ਹੂੰ
ਹਾਂ, ਤੇ ਜਾਂ ਹੁਣ ਮੰਨੋ ਜਿਹੜਾ ਮਿੱਤਰ ਆ ਬੰਦਾ ਪੈ ਪੈਸੇ ਨਹੀਂ ਲੈਂਦਾ ਗਾ ਹਨਾ, ਤੇ ਉਹਨੂੰ ਕੋਈ ਮੰਨੋ ਕੁੱਤੀ ਨੇ ਆਪਣੇ ਚਾਰ ਪੰਜ ਕਤੂਰੇ ਦੇ ਤੇ, ਤੇ ਦੋ ਵਿੱਚ ਉਹ ਵੀ ਲੈ ਜਾਂਦਾ, ਐਂ ਵੀ ਹੋ ਜਾਂਦਾ ਬਈ।
ਹੂੰ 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 ਇਹ ਵੀ ਹੋ ਜਾਂਦਾ।
ਹਾਂ,
ਬਈ ਕੀ ਸੀ ਨਸਲ ਦਾ ਨਾਂ ਇਹਦਾ?
ਗ੍ਰੇ ਹਾਊਂਡ ਬਈ।
Greyhound.
ਹਾਂਜੀ ਹਾਂਜੀ,
ਸੋ ਦਰਸ਼ਕ ਵੀਰੋ, ਤੁਸੀਂ ਦੇਖ ਰਹੇ ਹੋ pendu awaaz। ਆ ਜਿਹੜੀ ਗ੍ਰੇਨ ਵੇ ਗ੍ਰੇਨ ਬਾਈ ਕੀ ਸੀ ਨਾਂ?
Greyhound.
Greyhound ਜਿਹੜੇ ਜਾਨਵਰ ਆਪਣਾ ਡੌਗ ਆ, ਇਹਦੇ ਬਾਰੇ ਬਾਈ ਜੀ ਹੋਰਾਂ ਨੇ ਬਹੁਤ ਵਧੀਆ ਜਾਣਕਾਰੀ ਦਿੱਤੀ। ਸੋ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਸਾਡੇ ਚੈਨਲ ਨੂੰ ਜਿਹੜਾ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰਿਓ। ਸੋ ਬਹੁਤ ਬਹੁਤ ਧੰਨਵਾਦ।